ਤੇ ਇਹ ਗੱਲ ਮਨ ਦੇ ਵਿੱਚ ਟਿਕਾਉਣੀ ਪਏਗੀ। ਜੇ ਉਹ ਪਰਮਾਤਮਾ ਦਾ ਇਹ ਗੁਣ ਹੈ ਨਾ, ਉਹ ਨਿਰਵੈਰ ਹੈ। ਹਰ ਰੋਜ਼ ਪੜ੍ਹਦੇ ਹਾਂ ਤੇ ਫਿਰ ਮਨ ਦੇ ਵਿੱਚ ਕਦੇ ਸ਼ਿਕਵਾ ਨਹੀਂ ਆਉਣਾ ਚਾਹੀਦਾ, ਰੱਬ ਨੇ ਮੇਰੇ ਨਾਲ ਚੰਗਾ ਨਹੀਂ ਕੀਤਾ। ਬਾਬੇ ਦੀ ਬਾਣੀ ਕਹਿੰਦੀ, ਚਿੰਤਾ ਤਾ ਕੀ ਕੀਜੀਐ ਜੇ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਹ ਗੱਲ ਸਾਨੂੰ ਸਮਝਣੀ ਪਏਗੀ। ਬਾਬਾ ਕਬੀਰ ਸਾਹਿਬ ਜੀਆਂ ਦੇ ਬਚਨ ਆਪ ਜੀਆਂ ਦੇ ਨਾਲ ਮੈਂ ਸਾਂਝੇ ਕੀਤੇ। ਬਾਬਾ ਕਬੀਰ ਸਾਹਿਬ ਫਰਮਾਨ, ਕਬੀਰ ਇਹ ਤਨ ਜਾਏਗਾ ਕਵਨੈ ਮਾਰਗ ਲਾਏ, ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਸੁਖਮਨੀ ਸਾਹਿਬ ਬਾਣੀ ਅਸੀਂ ਪੜ੍ਹਦੇ ਹਾਂ, ਸਾਨੂੰ ਯਾਦ ਵੀ ਹੋਏਗਾ। ਗੁਰੂ ਅਰਜਨ ਪਾਤਸ਼ਾਹ ਜੀ ਦੱਸ ਰਹੇ ਨੇ ਕਿਹੜੇ ਸਾਧੂ ਦੀ ਸੰਗਤ ਕਰਨੀ ਹੈ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਕਿ ਦਾਤਾ ਦੇਣ ਵਾਲਾ ਉਹ ਅਕਾਲ ਪੁਰਖ ਇੱਕ ਹੈ, ਉਹ ਪਰਮਾਤਮਾ ਇੱਕ ਹੈ, ਉਸ ਵਰਗਾ ਦੂਜਾ ਕੋਈ ਨਹੀਂ ਹੈ। ਦਾਤਾ ਦੇਣ ਵਾਲੇ ਤੋਂ ਇਲਾਵਾ ਕਿਸੇ ਦੇ ਉੱਤੇ ਇਹ ਆਸ ਨਹੀਂ ਰੱਖਣੀ ਕਿ ਕੋਈ ਵਿਅਕਤੀ, ਕੋਈ ਮਨੁੱਖ ਤੁਹਾਨੂੰ ਕੁਝ ਦੇ ਸਕਦਾ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹਿ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ। ਮਾਰੈ ਰਾਖੈ ਏਕੋ ਆਪ। ਫਿਰ।